ਅਜਨਾਲਾ ਦੇ ਵਿੱਚ ਡਾਕਟਰ ਰਤਨ ਸਿੰਘ ਅਜਨਾਲਾ ਦੇ ਨਾਲ India News Punjab ਨੇ ਖਾਸ ਗੱਲਬਾਤ ਕੀਤੀ ਹੈ। Akali ਦੇ ਵਿੱਚ ਚੱਲ ਰਹੀ ਬਗਾਵਤ ਤੇ ਕਿਹਾ ਹੈ ਕਿ ਸੁਖਬੀਰ ਬਾਦਲ ਨੂੰ ਆਪਣੀ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ ਤਾਂ ਜੋ ਦੁਬਾਰਾ ਅਕਾਲੀ ਦਲ ਮੁੜ ਸੁਰਜੀਤ ਹੋ ਸਕੇ। ਹੋਰ ਕੀ ਕੁਝ ਕਿਹਾ ਹੈ, ਤੁਸੀਂ ਵੀ ਸੁਣੋ।
ਸ਼੍ਰੋਮਣੀ ਅਕਾਲੀ ਦਲ 'ਚ ਲਗਾਤਾਰ ਬਗਾਵਤੀ ਸੁਰ ਚੱਲ ਰਹੇ ਨੇ ਤੇ ਲਗਾਤਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹੁਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਜਿਸ ਤਰੀਕੇ ਨਾਲ ਬੀਬੀ ਜਗੀਰ ਕੌਰ ਅਤੇ ਢੀਂਡਸਾ ਪਰਿਵਾਰ ਵੱਲੋਂ ਲਗਾਤਾਰ ਫਿਰ ਇੱਕ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ ਅਤੇ ਇਹ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਹੈ ਉਸ ਤੋਂ ਸੁਖਬੀਰ ਬਾਦਲ ਨੂੰ ਲਾਹਿਆ ਜਾਵੇ ਅਤੇ ਕਿਸੇ ਨਾਮਵਰ ਆਦਮੀ ਨੂੰ ਬਣਾਇਆ ਜਾਵੇ। ਜਿਸ ਤਰੀਕੇ ਨਾਲ ਅਕਾਲੀ ਦਲ ਦਾ ਗ੍ਰਾਫ ਦਿਨੋਂ ਦਿਨ ਘਟਦਾ ਜਾ ਰਿਹਾ, ਜਿਸ ਤਰੀਕੇ ਨਾਲ ਵਿਧਾਨ ਸਭਾ ਦੀ ਗੱਲ ਕਰੀਏ, ਲੋਕ ਸਭਾ ਦੀ ਗੱਲ ਕਰੀਏ ਤੇ ਕਾਫੀ ਜ਼ਿਆਦਾ ਅਕਾਲੀ ਦਲ ਜਿਹੜਾ ਗਿਰਾਵਟ 'ਚ ਗਿਆ, ਉਸ ਨੂੰ ਚੁੱਕਣ ਲਈ ਕਿਤੇ ਨਾ ਕਿਤੇ ਉਪਰਾਲੇ ਕੀਤੇ ਜਾ ਰਹੇ ਨੇ। ਉਸ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਡਾਕਟਰ ਰਤਨ ਸਿੰਘ ਅਜਨਾਲਾ ਮੌਜੂਦ ਨੇ, ਜੋ ਕਿ ਪਿਛਲਾ ਲੰਮਾ ਸਮਾਂ 40 ਸਾਲ ਤੋਂ ਵੱਧ ਉਹਨਾਂ ਨੇ ਇਹ ਸੇਵਾ ਨਿਭਾਈ ਹੈ ਸਿਆਸਤ ਦੇ ਵਿੱਚ, ਲਗਾਤਾਰ ਉਹ ਸੰਸਦ ਵੀ ਰਹੇ ਨੇ। ਸਾਡੇ ਨਾਲ ਮੌਜੂਦ ਨੇ ਡਾਕਟਰ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ ਕਿ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਵਿੱਚ ਦੇਖ ਰਹੇ ਹੋ ਕਿ ਪ੍ਰਧਾਨਗੀ ਤੋਂ ਲਾਹੁਣ ਦੀਆਂ ਗੱਲਾਂ ਚੱਲ ਰਹੀਆਂ ਨੇ ਸੁਖਬੀਰ ਸਿੰਘ ਬਾਦਲ, ਕਿਸ ਤਰੀਕੇ ਨਾਲ ਵੇਖਦੇ ਹੋ?
ਅਕਾਲੀ ਦਲ ਦੀ ਮੁਸ਼ਕਲ ਇਹ ਆ ਵੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਜਦੋਂ ਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਕੋਲ ਆਈ ਆ, ਉਦੋਂ ਦੀ ਅਕਾਲੀ ਦਲ ਢਹਿੰਦੀਆਂ ਕਲਾ 'ਚ। ਬਹੁਤ ਸਾਰੀਆਂ ਇਹਦੀ ਪ੍ਰਧਾਨਗੀ 'ਚ ਇਲੈਕਸ਼ਨਾਂ ਅਸੀਂ ਹਾਰੇ ਆ। ਜਦ ਤੱਕ ਇਹ ਤਬਦੀਲ ਨਹੀਂ ਹੁੰਦਾ, ਕੋਈ ਨਵਾਂ ਪ੍ਰਧਾਨ ਨਹੀਂ ਬਣਦਾ, ਉਦ ਤੱਕ ਅਕਾਲੀ ਦਲ ਦੀ ਚੜ੍ਹਦੀ ਕਲਾ ਨਹੀਂ ਹੋ ਸਕਦੀ।
ਡਾਕਟਰ ਸਾਹਿਬ, ਤੁਸੀਂ ਲੰਮਾ ਸਮਾਂ ਸਿਆਸਤ 'ਚ ਰਹੇ ਹੋ, ਤਕਰੀਬਨ ਤੁਸੀਂ ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਤੁਹਾਡਾ ਬਹੁਤ ਨੇੜਤਾ ਸੀਗੀ, ਤੁਸੀਂ ਉਹਨਾਂ ਦੇ ਵਿੱਚ ਉਦੋਂ ਉਸ ਸਮੇਂ ਸੰਸਦ ਰਹੇ ਹੋ, ਪਰ ਉਦੋਂ ਵੀ ਤੁਹਾਡੇ ਵੱਲੋਂ ਵੀ ਆਵਾਜ਼ ਉਠਾਈ ਗਈ ਸੀਗੀ ਕਿ ਇਹਨਾਂ ਨੂੰ ਸੁਖਬੀਰ ਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ ਅਤੇ ਕਿਸੇ ਹੋਰ ਨਾਮਵਰ ਬੰਦੇ ਨੂੰ ਪ੍ਰਧਾਨਗੀ ਤੇ ਬਣਾਇਆ ਜਾਵੇ।
ਮੇਰੀ ਸ਼ੁਰੂ ਤੋਂ ਸੋਚ ਰਹੀ ਆ ਬਈ ਜੇ ਪਾਰਟੀ ਜਿੰਦੀ ਰਹੂਗੀ ਤੇ ਤਾਂ ਹੀ ਵਰਕਰ ਤੁਹਾਡੇ ਤਗੜੇ ਹੋਣਗੇ। ਜੇ ਪਾਰਟੀ ਕਮਜ਼ੋਰ ਹੋ ਜਾਏ ਤੇ ਫਿਰ ਵਰਕਰਾਂ ਵਾਸਤੇ ਮੁਸ਼ਕਲ ਹੁੰਦੀ ਆ। ਇਹ ਸੁਖਬੀਰ ਦੇ ਆਉਣ ਕਰਕੇ ਪਾਰਟੀ ਕਮਜ਼ੋਰ ਹੋਈ ਆ, ਇਸ ਕਰਕੇ ਅਕਾਲੀ ਦਲ ਵੀ ਕਮਜ਼ੋਰ ਹੋ ਗਿਆ।
ਕੀ ਕਾਰਨ ਮੰਨਦੇ ਹੋ ਤੁਸੀਂ? ਦੇਖਿਆ ਕਿ ਵਿਧਾਨ ਸਭਾ 'ਚ ਵੀ ਬਹੁਤ ਨੁਕਸਾਨ ਹੋਇਆ, ਜੇ ਆਪਾਂ ਲੋਕ ਸਭਾ ਦੀ ਗੱਲ ਕਰੀਏ ਤਾਂ ਹੁਣ ਲੋਕ ਸਭਾ 'ਚ ਵੀ ਇੱਕ ਸੀਟ ਮਿਲੀ ਆ, ਬਹੁਤ ਨੁਕਸਾਨ ਹੋਇਆ, ਕੀ ਕਾਰਨ ਮੰਨਦੇ ਹੋ?
ਕਾਰਨ ਇਹ ਆ ਬਈ ਕੋਈ ਵੀ ਪ੍ਰਧਾਨ ਹੋਵੇ, ਉਹਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਸਾਰਿਆਂ ਦੀ ਰਾਏ ਲੈਣੀ ਚਾਹੀਦੀ ਆ ਔਰ ਸਾਰਿਆਂ ਦੀ ਸਹਿਮਤੀ ਨਾਲ ਚੱਲਣਾ ਚਾਹੀਦਾ। ਸੁਖਬੀਰ ਐਜ਼ ਏ ਡਿਕਟੇਟਰ ਕੰਮ ਕਰਦਾ, ਐਜ਼ ਏ ਪ੍ਰਧਾਨ ਨਹੀਂ ਕੰਮ ਕਰਦਾ।
ਪਰ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ, ਇੱਕ ਦਿਨ 'ਚ ਚਾਰ ਚਾਰ ਮੀਟਿੰਗਾਂ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿਤੇ ਨਾ ਕਿਤੇ ਹੋਂਦ 'ਚ ਲਿਆਉਣ ਲਈ। ਪਰ ਜੇ ਆਪਾਂ ਨਾਮਵਰ ਜਿੱਦਾਂ ਤੁਸੀਂ ਹੋ, ਜਿਸ ਤਰੀਕੇ ਨਾਲ ਆਪਾਂ ਬੀਬੀ ਜਗੀਰ ਕੌਰ ਦੀ ਗੱਲ ਕਰੀਏ, ਢੀਂਡਸਾ ਸਾਹਿਬ ਦੀ ਗੱਲ ਕਰੀਏ, ਤਕਰੀਬਨ ਨਾਮਵਰ ਜਿੰਨੇ ਵੀ ਉਹ ਸਾਰੇ ਬਾਗੀ ਹੋ ਚੁੱਕੇ ਨੇ, ਉਹ ਇਸ ਤਰੀਕੇ ਨੂੰ ਛੱਡ ਚੁੱਕੇ ਨੇ ਅਕਾਲੀ ਦਲ ਨੂੰ, ਉਹ ਆਪਣੀ ਇੱਕ ਨਵੀਂ ਜਿਹੜਾ ਤਿਆਰ ਕਰ ਰਹੇ ਨੇ। ਕੀ ਲੱਗਦਾ ਆ ਕਿ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਸਟੈਂਡ ਹੋ ਸਕਦਾ ਫਿਰ ਜੇ ਇਹ ਨਵੇਂ ਚਿਹਰੇ ਸਾਹਮਣੇ ਆਉਂਦੇ?
ਅਕਾਲੀ ਦਲ ਬਿਲਕੁਲ ਸਟੈਂਡ ਹੋਊਗਾ। ਅਕਾਲੀ ਦਲ ਮੁੜ ਚੜ੍ਹਦੀ ਕਲਾ 'ਚ ਆਊਗਾ ਜਦੋਂ ਇਹ ਤਬਦੀਲੀ ਹੋਊਗੀ।
ਪਰ ਕੀ ਕਾਰਨ ਕੀ ਮੰਨਦੇ ਹੋ, ਜਿਸ ਤਰ੍ਹਾਂ ਪਹਿਲਾਂ ਵੀ ਕੀਤਾ ਗੱਲ ਕਿ ਅਕਾਲੀ ਦਲ ਦਾ ਨੀਵਾਂ ਜਾਣਾ, ਕੀ ਕੀ ਕਾਰਨ ਮੰਨਦੇ ਹੋ?
ਅਕਾਲੀ ਦਲ ਸੁਖਬੀਰ ਬਾਦਲ ਦਾ ਬਣਨਾ, ਕਿਉਂਕਿ ਇਹਨੂੰ ਬਣੀ ਬਣਾਈ ਚੀਜ਼ ਮਿਲੀ, ਇਹਦੀ ਸਟਰਗਲ ਕੋਈ ਨਹੀਂ। ਤੇ ਜਿਹੜਾ ਕੋਈ ਵੀ ਪ੍ਰਧਾਨ ਬਣੇ, ਜਦ ਤੱਕ ਉਹਦੀ ਪਰਸਨਲ ਸਟਰਗਲ ਨਾ ਹੋਵੇ, ਉਦ ਤੱਕ ਉਹ ਪ੍ਰਧਾਨਗੀ ਕੈਰੀ ਨਹੀਂ ਕਰ ਸਕਦਾ।
ਜਿਸ ਤਰੀਕੇ ਨਾਲ ਆਪਾਂ ਸਿਆਸਤ ਦੀ ਗੱਲ ਕਰਦੇ ਹਾਂ, ਜਿਸ ਤਰੀਕੇ ਨਾਲ ਆਪਾਂ ਜਾਖੜ ਸਾਹਿਬ ਦੀ ਗੱਲ ਕਰੀਏ, ਉਹਨਾਂ ਵੱਲੋਂ ਵੀ ਇੱਕ ਗੱਲ ਕੀਤੀ ਗਈ ਆ ਕਿ ਅਕਾਲੀ ਦਲ ਦੁਬਾਰਾ ਤੋਂ ਸਟੈਂਡ ਹੋ ਸਕਦਾ ਜੇ ਚੰਗੇ ਬੰਦੇ ਸਾਹਮਣੇ ਆਉਣ, ਕਿਉਂਕਿ ਭਾਵੇਂ ਉਹ ਵਿਰੋਧੀ ਖੜੇ ਨੇ ਸਾਹਮਣੇ, ਪਰ ਇਹੋ ਜਿਹੀ ਗੱਲ ਕਰਨੀ, ਕੀ ਲੱਗਦਾ ਕਿ ਇਹ ਲੋੜ ਹੈ ਇਸ ਸਮੇਂ ਦੀ?
ਇਹ ਅੱਜ ਦੀ ਨਹੀਂ, ਅਸੀਂ ਤੇ 2015 ਤੋਂ ਲੱਗੇ ਆ, ਜਦੋਂ ਤਾਂ ਬਰਗਾੜੀ ਕਾਂਡ ਹੋਇਆ ਸੀ ਵੀ ਉਦੋਂ ਤੋਂ ਅਕਾਲੀ ਦਲ ਦੀ ਗਿਰਾਵਟ ਆਉਣੀ ਸ਼ੁਰੂ ਹੋ ਗਈ। ਉਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬੇਨਤੀਆਂ ਕੀਤੀਆਂ ਵੀ ਅਕਾਲੀ ਦਲ ਵਿੱਚ ਗਿਰਾਵਟ ਆ ਰਹੀ ਆ, ਆਪਾਂ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਸੁਧਾਰੀਏ, ਪਰ ਉਹਦੇ ਆਪਣੇ ਲੜਕੇ ਨੂੰ ਅੱਗੇ ਲਾਤਾ, ਉਹਦੇ ਕਰਕੇ ਅਕਾਲੀ ਦਲ 'ਚ ਬਹੁਤ ਵੱਡੀ ਗਿਰਾਵਟ ਆਈ।
ਤੁਸੀਂ ਲੰਮਾ ਸਮਾਂ ਸਿਆਸਤ ਕੀਤੀ, ਇੰਨਾ ਪਿਆਰ ਸੀ ਤੁਹਾਡਾ ਅਕਾਲੀ ਦਲ ਨਾਲ, ਬੜਾ ਵੱਡਾ ਰਿਹਾ, ਫਿਰ ਤੁਸੀਂ ਟਕਸਾਲੀ ਬਣ ਗਏ। ਕੀ ਹੁਣ ਜੇ ਮੌਕਾ ਮਿਲਦਾ ਹੈ ਫਿਰ ਤੋਂ ਸਟੈਂਡ ਕਰਨ ਲਈ ਕਿ ਡਾਕਟਰ ਰਤਨ ਸਿੰਘ ਅਜਨਾਲਾ ਵਧੀਆ ਨੇ, ਵੱਡੇ ਵਿਹਾਰ ਵਾਲੇ ਨੇ, ਕੀ ਆਓਗੇ ਸਾਹਮਣੇ ਫਿਰ?
ਵੇਖੋ, ਅਸੀਂ ਤਾਂ ਅਕਾਲੀ ਜੰਮੇ ਸਾਂ, ਅਕਾਲੀ ਬਣਨਾ ਤੇ ਜਿੰਨੇ ਚਿਰ ਹੈਗੇ ਆ ਤਾਂ ਅਕਾਲੀ ਦਲ ਦੀ ਸੇਵਾ ਕਰਾਂਗੇ।
ਠੀਕ ਹੈ। ਲਗਾਤਾਰ ਤੁਸੀਂ ਆਪਾਂ ਗੱਲ ਕਰ ਰਹੇ ਸੀ ਡਾਕਟਰ ਰਤਨ ਸਿੰਘ ਅਜਨਾਲਾ ਜੀ ਨਾਲ, ਜਿਸ ਤਰੀਕੇ ਨਾਲ ਉਹਨਾਂ ਕਿਹਾ ਕਿ ਅਸੀਂ ਅਕਾਲੀ ਜੰਮੇ ਆ, ਅਕਾਲੀ ਮਰਾਂਗੇ ਤੇ ਅਕਾਲੀ ਦਲ ਦੀ ਸੇਵਾ ਕਰਦੇ ਰਵਾਂਗੇ। ਨਾਲ ਨਾਲ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਉੱਚਾ ਚੁੱਕਣ ਲਈ ਸ਼੍ਰੋਮਣੀ ਅਕਾਲੀ ਦਲ ਫੇਰ ਹੋਣਾ ਚਾਹੇਗਾ, ਪਰ ਉਸ ਦੇ ਲਈ ਕਿਤੇ ਨਾ ਕਿਤੇ ਪ੍ਰਧਾਨ ਨੂੰ ਚੇਂਜ ਕਰਨਾ ਬਹੁਤ ਜ਼ਰੂਰੀ ਹੈ ਤੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਲਾਏ ਜਾਂਦੇ ਨੇ ਅਤੇ ਫਿਰ ਹੀ ਜਿਹੜਾ ਅਕਾਲੀ ਦਲ ਜਿਹੜਾ ਹੋਂਦ ਚ ਆ ਸਕਦਾ ਹੈ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ INDIA NEWS PUNJAB ਦੇ ਨਾਲ ਅਜਨਾਲਾ ਤੋਂ।